ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਨੇ ਦੋ ਵੈੜਾਂ ਨੇ, ਇੱਕ ਸੂਈ ਆ, ਇੱਕ ਗੱਭਣ ਆ। ਆਓ ਲਈਏ ਇਹਦੇ ਬਾਰੇ ਸਾਰੀ ਵੀਰ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਨਾਂ ਦੱਸ ਦਿਓ ਜੀ।
ਨਾਮ ਗੁਰਵਿੰਦਰ ਸਿੰਘ ਜੇ, ਪਿੰਡ ਮਜੀਠਾ ਜੇ ਤੇ ਮੋਬਾਈਲ ਨੰਬਰ 9501150174 ਹੈ।
ਹਾਂਜੀ, ਠੀਕ, ਜ਼ਿਲ੍ਹਾ ਅੰਮ੍ਰਿਤਸਰ ਹੈ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ, ਕਿੰਨੇ ਦੋ ਪਸ਼ੂ ਕੋਲ?
ਅੱਜ ਇਹ ਚਾਰ ਹੀ ਤੇ ਅੱਜ ਦੋ ਰਹਿ ਗਏ ਜੇ। ਹੁਣ ਮੈਂ ਕਿਹਾ ਵੀਰ ਕੋ ਵੀ ਵੀਡੀਓ ਪਵਾ ਲਈ ਹੈ ਕਿ ਪਹਿਲੀ ਵੀਡੀਓ ਵੀਰ ਕੋ ਚੈਨਲ ਚਲਾਇਆ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਰੇਟ ਜਾਇਜ਼?
ਜਾਇਜ਼ ਵੀਰ ਜੀ, ਛੋਟੇ ਛੋਟੇ ਕਰਨੇ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਆਓ ਦੱਸੀਏ ਇਹਦੇ ਬਾਰੇ ਵੀਰ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਸੂਈ ਜੇ, ਤਾਜੀ ਸੂਈ ਜੇ।
ਇਹ ਤਾਜੀ ਸੂਈ ਆ।
5-7 ਦਿਨ ਹੋ ਗਏ ਜੇ, ਉਹ ਵੱਛਾ ਜੇ ਦਾ।
ਉਹ ਵੱਛਾ ਆ ਗਿਆ ਇਹਦਾ।
ਹਾਂਜੀ ਹਾਂਜੀ। ਠੰਡੀ ਧੀਰੀ, ਬਾਕੀ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਤੇ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਆ ਵੇਖੋ ਥਾਂ।
ਵੇਖੋ ਵੀਰ ਜੀ, ਥਣ ਥੁਣ ਬਹੁਤ ਚੰਗਾ ਲੱਗਿਆ। ਖੋਲਿਓ ਵੀਰ ਜੀ, ਖੋਲੋ ਇਹਨੂੰ, ਖੋਲੋ, ਤੋਰ ਦੋ। ਆ ਵੇਖੋ ਵੀਰ ਜੀ, ਚੰਗੀ ਵੈੜ ਆ, ਥਣ ਥੁਣ ਵੀਰ ਜੀ ਚੰਗਾ ਲੱਗਾ ਵਾ। ਥੋੜਾ ਜਿਹਾ ਰੁੱਖਾ ਪਾਉਂਦੇ ਆ, ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ। ਮਗਰ ਇਹਦੇ ਵੱਛਾ ਆ ਗਿਆ ਵੀਰ ਦੱਸਦਾ। ਲਿਓ ਵੀਰ ਜੀ,
ਬਾਕੀ ਕੋਈ ਵੰਗਾ ਨਹੀਂ ਜੇ ਵੀਰ ਜੀ, ਵੰਗੇ ਤੋਂ ਬਗੈਰ ਜੇ।
ਠੰਡੀ ਸੀਲ ਆ ਵੀਰ ਜੀ।
ਠੰਡੀ ਸੀਲ ਸਾਡੇ ਸਾਹਮਣੇ ਬੈਠੇ ਥੱਲੇ ਵੇਖ।
ਬਿਲਕੁਲ ਬਿਲਕੁਲ ਜੀ। ਆਹ ਵੱਛਾ ਆ ਗਿਆ ਵੀਰ ਜੀ ਮਗਰ, ਹਨਾ।
ਆ ਵੇਖੋ ਠੰਡੀ।
ਬਿਲਕੁਲ ਜੀ, ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਵੀਰ ਜੀ ਇਹਦਾ?
ਵੀਰ ਜੀ ਦੁੱਧ 8 ਕਿਲੋ ਦੁੱਧ ਹੈ, 9 ਕਿਲੋ 8 ਕਿਲੋ ਕਹਿ ਕੇ ਦਵਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰ ਲੈਣਾ ਇਹਦਾ?
ਮੈਂ ਤਾਂ ਕਹਿੰਦਾ 27,000 ਦੀ ਦੇ ਦਈਏ ਵੀਰ ਜੀ।
ਨਹੀਂ, ਜਾਇਜ਼ ਕਰਿਓ
ਜਾਇਜ਼ ਵੀਰ ਜੀ, ਤੁਹਾਨੂੰ ਪਤਾ ਦੁੱਧ ਇੰਨੀ ਇਹਦੇ ਤੋਕੜਾਂ ਆਉਂਦੀਆਂ ਜੇ।
ਵੀਰ ਜੀ। ਹਾਂ ਨਾ ਹੀ ਕਰਦੀ ਹੈ ਨਾ।
ਤੁਸੀਂ ਆਪੇ ਕਰ ਦਿਓ, ਪਹਿਲੀ ਵੀਡੀਓ ਤੁਸੀਂ ਆਪੇ ਦੱਸ ਦਿਓ, ਕਰ ਦਿੰਦੇ ਵੀਰ ਜੀ।
25,000 ਦੀ ਵੀਰ ਜੀ ਜਾਣਦੇ ਹੋ।
ਚਲੋ 25 ਦੀ ਦੇ ਦਾਂਗੇ ਵੀਰ ਜੀ।
ਬਿਲਕੁਲ ਜੀ। ਕੋਈ ਵੀ ਵੀਰ ਆਊਗਾ ਦੂਰੋਂ ਚੱਲ ਕੇ, ਮਾਣ ਤਾਨ ਜ਼ਰੂਰ ਕਰਿਓ 25 ਚੋਂ।
ਖੁੱਲੇ ਮਾਨਤਾਨ ਵੀਰ ਜੀ ਕਰਾਂਗੇ। ਕੋਈ ਜੋੜਾ ਲਊਗਾ, ਜੋੜੇ 'ਚ 2000 ਕਰਾਂਗੇ ਛੋਟ ਵੀਰ ਜੀ।
ਠੀਕ ਹੈ ਵੀਰ ਜੀ, ਬਿਲਕੁਲ ਜੀ।
ਹਾਂਜੀ
ਵੇਖੋ ਵੀਰ ਕਹਿੰਦਾ ਜੋੜਾ ਲਊਗਾ ਵੈੜਾਂ ਦਾ 2000 ਮਾਨ ਕਰਾਂਗੇ। ਆਓ ਦੂਜੀ ਵਿਖਾਈਏ ਵੈੜ, ਹਨਾ ਜੀ।
ਹਾਂਜੀ। ਆਹ ਵੇਖੋ ਵੀਰ ਜੀ, ਜਰਸੀ ਵੈੜ, ਵੱਡੀ ਵੈੜ ਜੇ।
ਠੀਕ ਹੈ ਜੀ।
ਇਹ ਦਿਨ 5 ਲੈ ਜੇ, 7 ਲੈ ਜੇ, 10 ਲੈ ਜੇ।
ਖੋਲੋ ਵੀਰ ਜੀ, ਖੋਲੋ ਖੋਲੋ ਇਹਨੂੰ। ਵੇਖੋ ਵੀਰ ਜੀ, ਗੱਭਣ ਆ ਗਈ ਆ, ਵਜਨ ਵੁਜਨ ਫੁੱਲ ਆ, ਕੱਦ ਕਾਠ ਵੀ ਬਹੁਤ ਚੰਗਾ ਆ। ਘੁਮਾ ਲਓ, ਘੁਮਾ ਲਓ। ਆ ਵੇਖੋ ਵੀਰ ਜੀ, ਵੀਰ ਕਹਿੰਦਾ ਦਿਨ ਇਹ 10 ਲੈ ਜੂਗੀ, ਪਰ ਵੈੜ ਚੰਗੀ ਆ ਜੀ।
ਪਹਿਲੇ ਸੂਏ ਵੀਰ ਜੀ ਘਰ ਵਾਲੇ ਕਹਿੰਦੇ 14-15 ਲੀਟਰ ਦੁੱਧ ਦਿੱਤਾ ਜੀ ਨੇ।
ਅੱਛਾ ਜੀ।
ਐ ਕਿ ਬਾਕੀ ਪਾਈ ਦਾ ਜੀ ਵੀਰ ਜੀ ਦੁੱਧ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਵੇਖੋ, ਕਿੱਦਾਂ ਮਰਜ਼ੀ ਥੱਲੇ ਬਹਿ ਜਾਓ ਇਹਦੇ। ਵੇਖੋ ਥਣ ਵੀ ਪੂਰੇ ਵਧੀਆ।
ਬਿਲਕੁਲ, ਥਣ ਥੁਣ ਬਹੁਤ ਚੰਗਾ ਲੱਗਿਆ ਜੀ। ਚੰਗੀ ਵੈੜ ਆ, ਭਲੀ ਜੁੜੀ ਆ ਜੀ। ਘੁਮਾ ਲਓ ਜੀ। ਆ ਵੇਖੋ ਵੀਰ ਜੀ, ਨਿੱਘਾ ਨਿੱਘਾ ਸਿੰਗ ਆ ਗਿਆ, ਝੁੰਗਾ ਸਿੰਗ ਆ ਗਿਆ, ਹਨਾ ਵੀਰ?
ਹਾਂਜੀ ਹਾਂਜੀ, ਬੋਦੀ ਵਾਲੀ ਵੀਰ ਜੀ ਵੱਛੀ ਪੂਰੀ।
ਬਿਲਕੁਲ ਜੀ, ਵਜਨ ਵਾਲੀ ਆ ਜੀ।
ਹਾਂਜੀ।
ਠੀਕ ਆ ਜੀ। ਆ ਵੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਲੱਗਿਆ।
ਥੱਲੇ ਵੇਖੋ, ਏਦਾਂ ਹੁਣ ਬਹਿ ਜਾਓ ਜੀ।
ਠੀਕ ਆ ਜੀ। ਹਾਂਜੀ ਵੀਰ ਜੀ, ਕੀ ਮੁੱਲ ਆ ਇਹਦਾ?
ਮੁੱਲ ਤਾਂ ਵੇਖ ਲਓ ਕਿੰਨੇ ਦੀ ਵੀਰ ਜੀ, ਮੈਂ ਤਾਂ ਕਹਿੰਦਾ 38,000 ਦੀ ਦੇ ਦਈਏ।
ਜਾਇਜ਼।
37,000 ਦੀ ਦੇ ਦਾਂਗੇ ਵੀਰ ਜੀ।
ਪੂਰੇ 35,000 ਜੀ ਵੀਰ ਜੀ, ਜਾਣ ਦਿਓ, ਜਾਇਜ਼ ਮੁੱਲ।
ਚਲੋ ਜਾਇਜ਼ ਯਾਰ ਕੀ ਤੁਹਾਡੀ ਵੀਰ ਜੀ ਮੰਨਣੀ ਆ, 35 35 ਦੀ ਦੇ ਦਾਂਗੇ, ਖੁੱਲੇ ਮਾਣ ਕਰਾਂਗੇ ਵੀਰ ਜੀ।
ਬਿਲਕੁਲ ਜੀ।
ਕੋਈ ਜੋੜਾ ਪਾਊਗਾ ਨਾ, 2000 ਰੁਪਏ ਜੋੜੇ ਚ ਮਾਨਤਾਨ ਕਰਾਂਗੇ।
ਬਿਲਕੁਲ, ਵੇਖ ਲਓ ਵੀਰ ਨੇ ਬਿਲਕੁਲ ਜਾਇਜ਼ ਮੁੱਲ ਕਰਤਾ ਜੀ। ਜੋੜੇ ਜੋ ਵੀਰਾਂ ਦਾ 2000 ਹੋਰ ਮਾਨਤਾਨ ਹੋ ਜਾਊਗਾ। 35,000 ਦੀ ਆ ਵੇਟ ਦੇ ਦਾਂਗੇ, ਗੱਬਣ ਆ, ਦੁੱਧ ਨੂੰ ਚੰਗੀ ਨਿਕਲੂਗੀ। ਗਰਮੀਆਂ ਦਾ ਤੋਹਫਾ ਨਾ ਵੀਰ?
ਹਾਂਜੀ ਹਾਂਜੀ।
ਗਰਮੀਆਂ ਦੇ ਤੋਹਫੇ ਆ, ਦੋਵੇਂ ਚੰਗੀਆਂ ਕਰੋਸ ਆ।
ਆ 25,000 ਦੀ ਵੀਰ ਜੀ।
25,000 ਦੀ।
ਹਾਂਜੀ, ਜੇ ਜੋੜਾ ਪਾਊ 2000 ਵੀਰ ਜੀ ਛੋਟ।
2000 ਮਾਨਤਾਨ ਹੋ ਜੂ, ਹਨਾ ਜੀ?
ਹਾਂਜੀ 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 ਹਾਂਜੀ।
ਵੇਖੋ ਜਾਇਜ਼ ਮੁੱਲ ਆ ਜੀ ਬਿਲਕੁਲ। ਬਾਕੀ ਚੰਗੀਆਂ ਵੈੜਾਂ ਨੇ।
ਵੀਰ ਨੇ ਪਹਿਲੀ ਵਾਰੀ ਵੀਡੀਓ ਪਾਈ ਮੇਰੇ ਤਾਂ ਕਰਕੇ ਡੇਰੇ ਤੇ ਆਇਆ, ਤੇ ਤਾਂ ਕਰਕੇ ਜੋ ਵੀ ਕਹੂਗਾ ਉਹੀ ਕਰਾਂਗੇ।
ਬਿਲਕੁਲ। ਠੀਕ ਹੈ, ਜਾਇਜ਼ ਮੁੱਲ ਕੀਤਾ ਵੀਰ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ। ਬਾਕੀ ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ ਤੇ ਡਿਸਟ੍ਰਿਕਟ ਵੀ ਮਜੀਠਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਵੀਰ ਜੀ।
ਮੋਬਾਈਲ ਨੰਬਰ 95011-50174 ਹੈ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਟਾਈਮ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣਾ ਪਾਸ ਕਰੋ, ਆਪਣੇ ਆਗੇ ਚਵਾਈ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ, ਹਨਾ ਵੀਰ ਜੀ?
ਤਸੱਲੀ ਹਾਂਜੀ ਹਾਂਜੀ ਵੀਰ ਜੀ, ਦੋ ਟਾਈਮ ਚੋ ਕੇ ਖੜੇ, ਕੋਈ ਤਿੰਨ ਟਾਈਮ ਚੋ ਕੇ ਖੜੇ।
ਬਿਲਕੁਲ ਜੀ, ਬਿਲਕੁਲ ਜੀ, ਉਹ ਵੀਰ ਜੀ ਤੁਹਾਡਾ ਫਰਜ਼ ਆ।
ਹਾਂਜੀ ਹਾਂਜੀ, ਗੱਬਣ ਪਾਸ ਕਰਕੇ ਖੜੇ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।